ਅੱਜ ਸਮਾਣਾ ਦੇ ਪਬਲਿਕ ਕਾਲਜ ਵਿਖੇ ਬੋਕਸਿੰਗ ਪੰਜਾਬ ਵੱਲੋਂ ਬੋਕਸਿੰਗ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਪੂਰੇ ਪੰਜਾਬ ਭਰ ਦੀਆਂ ਟੀਮਾਂ ਵੱਲੋਂ ਹਿੱਸਾ ਲਿੱਤਾ ਗਿਆ। ਬੋਕਸਿੰਗ ਐਸਐਸ ਦੇ ਆਗੂ ਸੰਤੋਸ਼ ਦਿੱਤਾ ਨੇ ਦੱਸਿਆ ਕਿ ਪੰਜਾਬ ਭਰ ਵਿੱਚ 190 ਬਾਕਸਰਾਂ ਨੇ ਭਾਗ ਲਿਆ ਹੈ ਤੇ 12 ਗੋਲਡ ਮੈਡਲ ਤੇ 12 ਸਿਲਵਰ ਮੈਡਲ ਦੇ ਕੇ ਲੜਕੇ ਤੇ ਲੜਕੀਆਂ ਨੇ ਕੰਪੀਟੀਸ਼ਨ ਜਿੱਤ ਕੇ ਨੈਸ਼ਨਲ ਵਿੱਚ ਹਿੱਸਾ ਲੈਣਗੇ ਤੇ ਅੱਜ ਹੀ ਫਾਈਨਲ ਮੁਕਾਬਲੇ ਕਰਵਾਏ ਗਏ ਹਨ। ਇਹ ਮੁਕਾਬਲਾ 45 ਕਿਲੋਗ੍ਰਾਮ ਤੋਂ 90 ਕਿਲੋਗ੍ਰਾਮ ਤੱਕ ਦੇ ਲੜਕੇ ਲੜਕੀਆਂ ਦੇ ਮੁਕਾਬਲੇ ਕਰਵਾਏ ਗਏ। ਬੋਕਸਿੰਗ ਐਸੋਸੀਏਸ਼ਨ ਇੰਸਪੈਕਟਰ ਖੇਮਚੰਦ, ਸੁਨੀਲ ਕੁਮਾਰ, ਗੁਰਮੀਤ ਸਿੰਘ ਅਤੇ ਲక్ష్ਮੀ ਰਾਣੀ ਅਤੇ ਚੇਅਰਮੈਨ ਗੋਪਾਲ ਸਿੰਘ ਨੇ ਕਿਹਾ ਕਿ ਵੱਖ-ਵੱਖ ਮੁਕਾਬਲਿਆਂ ਦੇ ਨਾਲ ਬਾਕਸਿੰਗ ਕਰ ਰਹੇ ਲੜਕੇ ਲੜਕੀਆਂ ਤੇ ਵੱਡੇ ਵੱਡੇ ਉੱਚ ਅਧਿਕਾਰੀ ਬਣੇ ਹੋਏ ਹਨ। Samana ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
2, 3, 4, 5, 6, 7, 8. Stop. Go. Box.
ਕੀ ਹੋ ਗਿਆ?
199 ਬਾਕਸਰ ਆਏ ਨੇ, 189 ਜੀ। ਵੱਖ-ਵੱਖ ਜ਼ਿਲ੍ਹਿਆਂ ਤੋਂ ਨੇ ਸਾਰੇ। ਹਰ ਇੱਕ ਜ਼ਿਲ੍ਹੇ ਦੇ ਵਿੱਚੋਂ 13 ਬਾਕਸਰ ਆਏ ਨੇ। ਜ਼ਿਲ੍ਹਿਆਂ ਤੋਂ ਇਲਾਵਾ ਜਿਹੜੇ ਸਾਡੇ ਕੋਲੇ ਪਹਿਲਾਂ ਤੋਂ ਮਨਜ਼ੂਰ ਸ਼ੁਦਾ ਐਫੀਲੇਟਡ ਸਾਡੇ ਯੂਨਿਟ ਨੇ, ਜਿਵੇਂ PIS Mohali, STC Mastuana, ਇਹ ਟੀਮਾਂ ਉਹਨਾਂ ਤੋਂ ਇਲਾਵਾ ਭਾਗ ਲੈ ਰਹੀਆਂ ਨੇ। ਉੱਥੇ ਸਾਰੇ ਪੰਜਾਬ ਦੇ ਵਿੱਚੋਂ ਸਿਲੈਕਟਡ ਬੱਚੇ ਹੁੰਦੇ ਉਹਨਾਂ ਕੋਲੇ, ਉਹ ਵੀ ਹਿੱਸਾ ਲੈ ਰਹੀਆਂ ਇੱਥੇ। ਸਾਰੇ ਪੰਜਾਬ ਦੇ ਵਿੱਚੋਂ 199 ਬਾਕਸਰ ਆਏ ਨੇ। ਸਾਰੇ ਜ਼ਿਲ੍ਹੇ ਤਕਰੀਬਨ ਤਕਰੀਬਨ ਇੱਕ ਨਵੇਂ ਸ਼ਹਿਰ ਨੂੰ ਛੱਡ ਕੇ ਸਾਰੇ ਇੱਕ ਜ਼ਿਲ੍ਹੇ ਹਿੱਸਾ ਲੈ ਰਹੇ ਨੇ ਇਸ ਟੂਰਨਾਮੈਂਟ ਦੇ ਵਿੱਚ। ਮੁੰਡਿਆਂ ਦੇ ਵਿੱਚ ਇੱਕ ਫਰੀਦਕੋਟ ਨਹੀਂ ਹੈਗਾ।
ਕੀ ਅਪੀਲ ਕਰਦੇ ਹੋ ਤੁਸੀਂ ਪੰਜਾਬ ਕੇ ਬੋਕਸਿੰਗ ਨਾਲ ਜੁੜਨ?
ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਸਪੋਰਟਸ ਦੇ ਨਾਲ ਬੱਚੇ ਘੱਟੋ ਘੱਟ ਨਸ਼ਿਆਂ ਤੋਂ ਤਾਂ ਬਚੇ ਰਹਿੰਦੇ ਆ। ਜੇ ਹੋਰ ਨਹੀਂ ਕੁਛ, ਚੰਗਾ ਇਨਸਾਨ ਤਾਂ ਬੰਦਾ ਬਣ ਜਾਂਦਾ, ਚੰਗਾ ਇਨਸਾਨ ਬਣ ਜਾਂਦਾ। ਤੇ ਉਹਦੇ ਨਾਲ ਦੇਖੋ ਤੁਸੀਂ, ਸਾਡੇ ਜਿੰਨੇ ਬਾਕਸਿੰਗ ਵਾਲੇ ਮੁੰਡੇ ਨੇ, ਸਾਡੇ ਜਿਹੜੇ ਮੌਜੂਦਾ ਪ੍ਰਧਾਨ ਨੇ ਬਾਕਸਿੰਗ ਦੇ, ਉਹ ਕਮਾਂਡੈਂਟ ਨੇ ਲੱਗੇ ਹੋਏ ਲੱਡਾ ਕੋਠੀ, ਸਰਦਾਰ ਗੁਰਮੀਤ ਸਿੰਘ। ਜਿਹੜੇ ਉਹ ਸਾਹਮਣੇ ਪਿੱਛੇ ਫੋਟੋ ਲੱਗੀ ਹੈ, ਚੇਅਰਮੈਨ ਨੇ ਸਾਡੇ ਹਰਪਾਲ ਸਿੰਘ ਨੇ, ਉਹ ਵੀ ਐਸਐਸਪੀ ਰਿਟਾਇਰ ਹੋਏ ਨੇ। ਹਿਮੰਤ ਮਲਹੋਤਰਾ ਜੀ ਨੇ, ਜਿੰਨੇ ਵੀ, ਜੈਪਾਲ ਸਿੰਘ ਤਾਂ ਐਸਐਸਪੀ ਰਿਟਾਇਰ ਹੋਏ ਨੇ, ਹਿਮੰਤ ਅਰਜਨ ਅਵਾਰਡੀ ਵੀ ਨੇ, ਔਰ ਇੱਕ ਹਰਪ੍ਰੀਤ ਸਿੰਘ ਨੇ, ਕਾਮਨਵੈਲਥ ਗੇਮ ਦੇ ਮੈਡਲਿਸਟ ਨੇ, ਉਹ ਵਾਈਸ ਪ੍ਰੈਜ਼ੀਡੈਂਟ ਨੇ ਸਾਡੇ। ਸਾਡੀ ਬਾਕਸਿੰਗ ਦੀ ਐਸੋਸੀਏਸ਼ਨ ਹੈ ਜਿਹੜੀ, ਉਹਦੇ ਵਿੱਚ ਵੀ ਕਰੀਮ ਹੈ ਪੰਜਾਬ ਦੀ। ਤੇ ਸਾਡੇ ਸਰ, ਅੱਜ ਲੜਕੀਆਂ ਦੇ ਫਾਈਨਲ ਮੁਕਾਬਲੇ ਹੋਏ ਨੇ।
ਇੱਥੇ ਦੇ ਵਿੱਚ ਕੀ
ਫਾਈਨਲ ਮੁਕਾਬਲੇ ਲੜਕੀਆਂ ਦੇ ਹੋਏ ਨੇ। ਉਹਦੇ ਵਿੱਚ ਸਾਡੇ ਸਾਰੇ ਪੰਜਾਬ ਦੇ ਵਿੱਚੋਂ ਜਿੰਨੀਆਂ ਬੱਚੀਆਂ ਖੇਡਣ ਲਈ ਆਈਆਂ ਸੀ, 12 ਗੋਲਡ ਮੈਡਲ ਉਹਦੇ ਵਿੱਚ ਡਿਸਾਈਡ ਕੀਤੇ ਨੇ। 12 ਗੋਲਡ, 12 ਸਿਲਵਰ ਤੇ 24 ਬ੍ਰੌਂਜ਼ ਨੇ। ਇਹ ਬੱਚੀਆਂ ਹੁਣ ਜਿਹੜੀਆਂ ਜਿੱਤੀਆਂ ਨੇ, ਇਹ ਸਾਡੀਆਂ ਨੈਸ਼ਨਲ ਦੇ ਵਿੱਚ ਭਾਗ ਲੈਣਗੀਆਂ। ਕੈਂਪ ਲਾਵਾਂਗੇ ਪਹਿਲਾਂ ਇਹਨਾਂ ਦਾ। ਬਹੁਤ ਅੱਛਾ ਕੰਪੀਟੀਸ਼ਨ ਰਿਹਾ। ਕਿਸੇ ਵੀ ਮੁਕਾਬਲੇ ਤੇ ਕਿਸੇ ਬਾਕਸਰ ਨੇ ਆ ਕੇ ਕੰਪਲੇਂਟ ਨਹੀਂ ਕੀਤੀ ਜੀ ਮੈਨੂੰ ਹਰਾਤਾ। ਅਕਸਰ ਜੋ ਚੀਜ਼ਾਂ ਦੇਖਣ ਚ ਆਉਂਦੀਆਂ ਨੇ, ਇਹ ਸਾਡੀ ਪੰਜਾਬ ਬੋਕਸਿੰਗ ਐਸੋਸੀਏਸ਼ਨ ਦੀ ਤੇ ਸਮਾਣਾ ਸਨੀ ਬੋਕਸਿੰਗ ਕਲੱਬ, ਸਾਡੀ ਪੰਜਾਬ ਬੋਕਸਿੰਗ ਐਸੋਸੀਏਸ਼ਨ, ਜਿੰਨੇ ਸਾਡਾ ਟੈਕਨੀਕਲ ਜਿੰਨੇ ਡੈਲੀਗੇਟ ਲੱਗੇ ਨੇ, ਅਫੀਸ਼ੀਅਲ ਨੇ, ਉਹ ਵਧਾਈ ਦੇ ਪਾਤਰ ਨੇ। ਇੱਕ ਵੀ ਬਾਊਟ ਦੇ ਉੱਤੇ ਕ੍ਰਿਟੀਸਾਈਜ਼ ਨਹੀਂ ਹੋਇਆ, ਰੌਲਾ ਨਹੀਂ ਪਿਆ।
ਕਿੰਨੇ ਕਿਲੋਗ੍ਰਾਮ ਕੇ ਹਿਸਾਬ ਤੋਂ ਹੁੰਦਾ ਹੈ, weight ਕੇ ਹਿਸਾਬ ਨਾਲ?
ਹਾਂਜੀ, 12 weight ਨੇ ਜੀ ਉਹਦੇ ਵਿੱਚ।
ਦੱਸੋ ਕੁਛ ਥੋੜਾ ਦੱਸ ਦਿਓ ਕਿ ਮੈਨੂੰ ਥੋੜੀ ਜਾਣਕਾਰੀ ਦੇ ਦਿਓ, ਕਿਹੜੀ ਟੀਮ ਪਹੁੰਚੀ ਹੈ। ਮੁਕਾਬਲਾ ਕਿਹਦੇ ਨਾਲ ਚੱਲ ਰਿਹਾ ਤੁਹਾਡਾ?
ਅੰਮ੍ਰਿਤਸਰ।
ਅੰਮ੍ਰਿਤਸਰ।
ਇੱਕ ਸੈਕਿੰਡ। ਹਾਂ, ਮੁਕਾਬਲਾ ਅੰਮ੍ਰਿਤਸਰ ਚੱਲ ਰਿਹਾ ਹੈ। ਕਿਸ ਤਰ੍ਹਾਂ ਦੀ ਫਾਈਟ ਹੈ ਤੁਹਾਡੀ, ਤਿਆਰੀ ਕਿਸ ਤਰ੍ਹਾਂ ਦੀ ਹੈ?
ਤਿਆਰੀ ਬਹੁਤ ਹੈ।
ਪੂਰੀ ਤਿਆਰੀ ਹੈ। ਤੁਸੀਂ ਬੇਟਾ ਕਿੱਥੋਂ ਆਏ?
ਅੰਮ੍ਰਿਤਸਰ।
ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਦਾ ਔਰ ਫਾਜ਼ਿਲ।